ਮੈਂ ਜੀ ਮੈਂ ਇਹ ਕਹਾਂਗਾ ਜੀ, ਜੋ ਵੀ ਮੈਨੂੰ ਅੱਜ ਲੋਕਾਂ ਨੇ ਜਿਤਾਇਆ, ਮੈਂ ਲੋਕਾਂ ਦਾ ਧੰਨਵਾਦ ਕਰਨਾ। ਮੈਂ ਮੇਰੇ ਭਰਾ ਨਾਲ ਨੇ, ਮੇਰੇ ਗਲੀ ਮੁਹੱਲੇ ਵਾਲੇ ਨਾਲ ਨੇ। ਮੇਰੇ ਕੋਲ ਕੋਈ ਸ਼ਬਦ ਨਹੀਂ ਆ ਜੋ ਮੈਂ ਕਹਿ ਸਕਾਂ। ਮੇਰਾ ਇਹਨਾਂ ਦਾ ਰੋਮ ਰੋਮ ਇਹਨਾਂ ਦਾ ਧੰਨਵਾਦ ਕਰਦਾ ਹੈ ਤੇ ਮੈਂ ਪੰਜਵੀਂ ਵਾਰ ਜੋ ਮੇਰਾ ਪਰਿਵਾਰ ਹੈ ਐਮਸੀ ਬਣ ਚੁੱਕਾ ਬਣਿਆ ਹੈ ਅੱਜ, ਤੇ ਮੈਂ ਜੋ ਵੀ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਦਾ ਧੰਨਵਾਦੀ ਹਾਂ। ਮੇਰੇ ਕੋਲ ਕੋਈ ਵੀ ਪੈਸਾ ਨਹੀਂ ਸੀ ਇਲੈਕਸ਼ਨ ਲੜਨ ਵਾਸਤੇ। ਜੋ ਵੀ ਪੈਸੇ ਦਾ ਖਰਚ ਹੋਇਆ, ਇਹ ਜੋ ਮੈਂ ਲੋਕਾਂ ਦੇ ਕੰਮ ਕੀਤੇ ਸਨ, ਉਹਦਾ ਮੈਨੂੰ ਅੱਜ ਰਿਜ਼ਲਟ ਇਹ ਮਿਲਿਆ ਕਿ ਉਹਨਾਂ ਨੇ ਪੈਸੇ ਖਰਚੇ ਇਲੈਕਸ਼ਨ ਵਾਸਤੇ, ਉਹਨਾਂ ਨੇ ਮੈਨੂੰ ਜਿਤਾਤਾ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਮੈਂ ਸਾਧ ਸੰਗਤ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ।
ਕਿੰਨੀਆਂ ਵੋਟਾਂ ਜਿੱਤੇ?
ਮੈਨੂੰ ਜੀ ਬਿਆਸੀ ਵੋਟਾਂ ਨਾਲ ਜਿੱਤ ਪ੍ਰਾਪਤ ਹੋਈ ਹੈ, ਸਾਢੇ ਚਾਰ ਸੌ ਪੋਲ ਹੋਈ ਸੀ। ਮੈਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਸੀ। ਉਹਨਾਂ ਦਾ ਵੀ ਮੇਰਾ ਰੋਮ ਰੋਮ ਧੰਨਵਾਦ ਕਰਦਾ ਹਾਂ।
ਪਹਿਲ ਦੇ ਆਧਾਰ।